ਲਗਭਗ ਸਾਢੇ ਅੱਠ ਵੱਜਣ ਵਾਲੇ ਨੇ, ਕਲੀਨਿਕ ਦਾ ਸਮਾਂ ਸ਼ੁਰੂ ਹੋ ਗਿਆ। ਅੱਜ ਇੱਕ ਵਿਚਾਰ ਸਾਂਝਾ ਕਰਨਾ ਚਾਹੁੰਦਾ ਤੁਹਾਡੇ ਨਾਲ। ਇਸ ਤੋਂ ਪਹਿਲੇ ਕਿ ਵਿਚਾਰ ਸਾਂਝਾ ਕਰਾਂ, ਮੈਂ ਅੱਜ ਆਪਣੀ ਚਾਹ ਦੀ ਰੈਸਪੀ ਤੁਹਾਡੇ ਨਾਲ ਪਹਿਲੇ ਸਾਂਝੀ ਕਰਨੀ ਚਾਹੁੰਦਾ। ਆਪਣੀ ਚਾਹ ਵਿੱਚ ਮੈਂ ਸਭ ਤੋਂ ਪਹਿਲੇ ਥੋੜਾ ਜਿਹਾ ਸ਼ਹਿਦ ਪਾਣਾ, ਫਿਰ ਥੋੜੀ ਜਿਹੀ ਜੰਮੂ ਦੀ ਪੱਤੀ ਪਾਣਾ, ਜਿਸ ਨੂੰ ਅਸੀਂ ਕਾਹਵਾ ਕਹਿੰਦੇ ਆ। ਇਹ ਮੇਰੇ ਗੁਰੂ ਜੀ ਰਾਮ ਸ਼ਰਨਮ ਗੁਰੂ ਜੀ ਮਦਾਨ ਸਾਹਿਬ ਨੇ ਦਿੱਤੀ ਹੈ। ਇਸ ਤੋਂ ਬਾਅਦ ਇਸ ਦੇ ਵਿੱਚ ਮੈਂ ਥੋੜੀ ਜਿਹੀ ਦੇਸੀ ਚਾਹ ਪਾਣਾ। ਇਹ ਇਹ ਜਿਹੜੀ ਚਾਹ ਆ, ਇਹ ਮੈਨੂੰ ਮੇਰੇ ਮੈਡੀਟੇਸ਼ਨ ਦੇ ਗੁਰੂ ਪਰਸ਼ੋਤਮ ਜੀ ਨੇ ਦਿੱਤੀ ਹੈ। ਤੇ ਫਿਰ ਇਸ ਦੇ ਵਿੱਚ ਇਹ ਥੋੜੇ ਜਿਹੇ ਸੈਫਰੋਨਸ ਪਾਣਾ ਮੈਂ। ਇਹਦਾ ਸੈਫਰੋਨ ਦਾ ਜੇ ਮੈਂ ਤੁਹਾਨੂੰ ਪੈਕ ਦਿਖਾਵਾਂ ਤੇ ਉਹ ਇਹ ਹੈ, ਇਹ ਸੈਫਰੋਨ ਦਾ ਪੈਕ ਹੈ। ਦੋ ਪੱਤੀਆਂ ਸੈਫਰੋਨ ਦੀਆਂ ਇਸ ਦੇ ਵਿੱਚ ਮੈਂ ਪਾ ਲੈਣਾ। ਇਸ ਤੋਂ ਇਲਾਵਾ ਥੋੜੀ ਜਿਹੀ ਦਾਲਚੀਨੀ ਪਾਣਾ। ਉਹ ਦਾਲਚੀਨੀ ਮੈਨੂੰ ਅੱਜ ਮਿਲ ਨਹੀਂ ਰਹੀ। ਦਾਲਚੀਨੀ ਸ਼ਾਇਦ ਕਿਤੇ ਰੱਖੀ ਗਈ ਹੈ। ਹਾਂ, ਇਹ ਦਾਲਚੀਨੀ ਹੈ। ਇਹ ਦਾਲਚੀਨੀ ਵੀ ਮੈਨੂੰ ਮੈਡੀਟੇਸ਼ਨ ਵਾਲੇ ਗੁਰੂ ਜੀ ਨੇ ਦਿੱਤੀ ਹੈ। ਥੋੜੀ ਜਿਹੀ ਦਾਲਚੀਨੀ ਇਸ ਦੇ ਵਿੱਚ ਮੈਂ ਪਾ ਲੈਣਾ। ਪਾਉਣ ਤੋਂ ਬਾਅਦ ਇਹ ਮੇਰੀ ਚਾਹ ਤਕਰੀਬਨ ਤਿਆਰ ਹੋ ਗਈ ਹੈ ਤੇ ਇਸ ਦੇ ਵਿੱਚ ਇੱਕ ਬੈਗ ਮੈਂ ਗ੍ਰੀਨ ਟੀ ਦਾ ਪਾਣਾ। ਇਹ ਮੈਨੂੰ ਐਮਾਜ਼ੋਨ ਨੇ ਦਿੱਤੀ ਹੈ। ਤੇ ਹੁਣ ਮੇਰੀ ਚਾਹ ਤਿਆਰ ਹੈ। ਖੈਰ, ਗੱਲ ਮੈਂ ਕਰਨੀ ਚਾਹੁੰਦਾ ਅੱਜ ਦੇ, ਇਹ ਮੇਰੀ ਇਲੈਕਟ੍ਰਿਕ ਕੈਟਲ ਹੈ। ਗੱਲ ਮੈਂ ਕਰਨੀ ਚਾਹੁੰਦਾ ਕਿ ਅੱਜ ਦਾ ਇੱਕ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਨਾਲ, ਇੱਕ ਸਾਂਝੀ ਗੱਲ ਕਰਨੀ ਚਾਹੁੰਦਾ। ਬੜੀ ਕਾਮਨ ਜਿਹੀ ਗੱਲ ਹੈ ਕਿ ਸਵੇਰੇ ਸਵੇਰੇ ਸਾਨੂੰ ਸਾਡੇ ਸੱਜਣਾਂ ਦੇ, ਮਿੱਤਰਾਂ ਦੇ ਮੈਸੇਜ ਆਉਂਦੇ। ਉਹ ਉਹਨਾਂ ਮੈਸੇਜ ਦੇ ਵਿੱਚ ਸਾਨੂੰ ਗ੍ਰੀਟਿੰਗਸ ਭੇਜਦੇ ਆ, ਉਹ ਸਾਡਾ ਅਭਿਵਾਦਨ ਕਰਦੇ ਆ। ਉਸ ਮੈਸੇਜ ਦੇ ਵਿੱਚ, ਉਹਨਾਂ ਮੈਸੇਜਸ ਦੇ ਵਿੱਚ ਉਹ ਕਿਤੇ ਨਾ ਕਿਤੇ ਆਪਣੀ ਹੋਂਦ ਵੀ ਦੱਸ ਰਹੇ ਹੁੰਦੇ ਆ ਤੇ ਉਹ ਤੁਹਾਡੀ ਹੋਂਦ ਨੂੰ ਵੀ ਸਵੀਕਾਰ ਕਰ ਰਹੇ ਹੁੰਦੇ ਆ। ਤੁਸੀਂ ਕਦੀ ਮਹਿਸੂਸ ਕੀਤਾ ਕਿ ਜਿੱਦਾਂ ਹੀ ਤੁਸੀਂ ਸਵੇਰੇ ਸਵੇਰੇ ਉਹਨਾਂ ਦੇ ਅਭਿਵਾਦਨ, ਉਹਨਾਂ ਦੇ ਮੈਸੇਜ ਤੁਸੀਂ ਪੜ੍ਹਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਇੱਕ ਮਿਠਾਸ ਆ ਜਾਂਦੀ ਹੈ?
ਪਰ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਮਿਠਾਸ ਉਹਨਾਂ ਗ੍ਰੀਟਿੰਗਸ ਜਾਂ ਉਹਨਾਂ ਅਭਿਵਾਦਨਾਂ ਕਰਕੇ ਨਹੀਂ ਆਉਂਦੀ, ਬਲਕਿ ਉਹ ਮਿਠਾਸ ਉਹਨਾਂ ਵਿਚਾਰਾਂ ਦੇ ਵਿੱਚ ਸਮਾਈ ਹੁੰਦੀ ਹੈ ਜਿਨ੍ਹਾਂ ਵਿਚਾਰਾਂ ਦੇ ਵਿੱਚ ਉਹਨਾਂ ਸੱਜਣਾ ਮਿੱਤਰਾਂ ਨੇ ਸਾਡੀ ਮੰਗਲ ਕਾਮਨਾ ਕੀਤੀ ਹੁੰਦੀ ਹੈ। ਅਸੀਂ ਬਹੁਤ ਹੀ ਵਧੀਆ ਜ਼ਿੰਦਗੀ ਦੇ ਦੌਰ ਵਿੱਚੋਂ ਗੁਜ਼ਰ ਰਹੇ ਹਾਂ ਕਿ ਜੋ ਹਰ ਰੋਜ਼ ਅਸੀਂ ਇਹੋ ਜਿਹੇ ਅਭਿਵਾਦਨ ਪੜ੍ਹਦੇ ਹਾਂ, ਅਸੀਂ ਭੇਜਦੇ ਹਾਂ, ਅਸੀਂ ਪ੍ਰਾਪਤ ਕਰਦੇ ਹਾਂ। ਸਾਡੇ ਕਿਤੇ ਨਾ ਕਿਤੇ ਜਿਹੜੇ ਮਿਠਾਸ ਦੇ ਪਲ ਹਨ, ਉਹਨਾਂ ਵਿੱਚ ਸੁਵਰਧਨ ਹੁੰਦਾ ਹੈ, ਉਹਨਾਂ ਵਿੱਚ ਮਲਟੀਪਲੀਕੇਸ਼ਨ ਹੁੰਦੀ ਹੈ। ਕੀ ਅਸੀਂ ਕਦੀ ਇਸ ਵਿਚਾਰ ਨੂੰ ਫੜ ਕੇ ਆਪਣੇ ਦਿਨ ਨੂੰ ਅੱਗੇ ਵਧਾ ਸਕਦੇ ਹਾਂ? ਇਹੋ ਹੀ ਅੱਜ ਮੇਰਾ ਮੈਸੇਜ ਹੈ ਕਿ ਲੋਕਾਂ ਨੂੰ ਸਵੇਰੇ ਸਵੇਰੇ ਗ੍ਰੀਟਿੰਗਸ, ਅਭਿਵਾਦਨ ਆਪਣੇ ਵਟਸਅੱਪ ਤੇ ਕਰਦੇ ਰਹੋ ਤੇ ਉਹਨਾਂ ਦੇ ਅਭਿਵਾਦਨ, ਉਹਨਾਂ ਦੀ ਗ੍ਰੀਟਿੰਗ ਸਵੀਕਾਰ ਕਰਦੇ ਰਹੋ ਤੇ ਆਪਣੇ ਜੀਵਨ ਵਿੱਚ ਅੱਗੇ ਵਧਦੇ ਰਹੋ। ਇਸੇ ਮੈਸੇਜ ਦੇ ਨਾਲ ਮੈਂ ਅੱਜ ਦਾ ਸੁਨੇਹਾ ਇੱਥੇ ਖਤਮ ਕਰਦਾ ਹਾਂ। ਮੈਨੂੰ ਉਮੀਦ ਹੈ ਕਿ ਮੈਂ ਆਪਣਾ ਸੁਨੇਹਾ ਤੁਹਾਨੂੰ ਦੇ ਸਕਿਆ ਹਾਂ। ਧੰਨਵਾਦ, ਮੇਰਾ ਬਹੁਤ ਬਹੁਤ ਆਭਾਰ।